ਦੇਖੋ।
ਹਾਂਜੀ, ਕੀ ਦੇਖੀਏ?
ਮੇਰੀ ਬਿਨਾਂ ਫਿਲਟਰ ਤੋਂ ਵੀਡੀਓ।
ਅੱਛਾ, ਦਿਖਾਓ ਜੀ।
ਤਾਂ ਵੀ ਅਸੀਂ ਅੱਤ ਲੱਗਦੇ ਆ ਬਿਨਾਂ ਫਿਲਟਰ ਤੋਂ ਵੀ।
ਵਾਹ ਯਾਰ, ਬੜਾ ਜਿਗਰਾ ਤੇਰਾ, ਬਿਨਾਂ ਫਿਲਟਰ ਤੋਂ ਵੀਡੀਓ ਬਣਾ ਲਈ।
ਇੰਨੇ ਸੋਹਣੇ ਆ।
ਯਾਰ, ਤੂੰ ਤਾਂ ਬਿਨਾਂ ਫਿਲਟਰ ਤੋਂ ਵੀ ਕਮਾਲ ਏ ਯਾਰ।
ਬਿਨਾਂ ਫਿਲਟਰ ਤੋਂ ਵੀ ਕਮਾਲ ਆ।
ਤੇਰੇ ਤਾਂ ਯਾਰ ਸੂਟਾਂ ਦੇ ਵੀ ਸਾਰੇ ਰੰਗ ਫੱਬਦੇ ਆ ਯਾਰ।
ਸੂਟ ਵੀ ਜਿਹੜੇ ਸੋਹਣੇ ਪਾਉਣੇ, ਸਾਰੇ ਰੰਗ ਫੱਬਦੇ ਆ।
ਚੱਲ ਯਾਰ, ਸੂਟਾਂ ਦੀ ਬਹੁਤ ਜ਼ਿਆਦਾ ਤਾਰੀਫ ਹੋ ਗਈ, ਹੁਣ ਤੂੰ ਆਪਣੇ ਦੰਦਾਂ ਦੀ ਵੀ ਤਾਰੀਫ ਕਰ ਦੇ ਯਾਰ।
ਹੇ, ਕਿੱਡੇ ਸੋਹਣੇ ਦੰਦ ਮੇਰੇ, ਦੰਦ ਕਿੱਡੇ ਚਿੱਟੇ, ਦੰਦ ਵੇਖੋ ਕਿੱਡੇ ਚਿੱਟੇ।
ਹੁਣ ਨਾ ਫਿਲਟਰ ਲਾ ਕੇ ਵਿਖਾ, ਕਿਵੇਂ ਲੱਗਦੀ ਏ।
ਫਿਲਟਰ ਨਾਲ ਤਾਂ ਬਾਹਲੀ ਘੈਂਟ ਲੱਗਦੀ, ਬਾਹਲੀ ਘੈਂਟ ਲੱਗਦੀ ਓ।
ਹਾਂ ਯਾਰ, ਬੜੀ ਘੈਂਟ ਲੱਗਦੀ ਪਈ ਏ ਯਾਰ ਤੂੰ। ਤੇਰੇ ਤਾਂ ਫਿਲਟਰ ਨਹੀਂ ਕਮਲੀਏ ਕੰਮ ਕਰਦਾ, ਫਿਲਟਰ ਨੂੰ ਵੀ ਅੱਗੇ ਫਿਲਟਰ ਲਾਉਣਾ ਪੈਂਦਾ ਏ।